ਰੋਜ਼ਾਨਾ ਦੀ ਕਮਾਈ ਦੱਸੀ ਜਾ ਰਹੀ ਹੈ ਕਿ 48 ਕਰੋੜ ਰੁਪਏ ਹਰ ਰੋਜ਼ ਕਮਾ ਰਿਹਾ ਹੈ। ਸਾਲਾਨਾ ਤਨਖਾਹ ਹੈ ਉਹ ਕਰੀਬ 17,500 ਕਰੋੜ ਰੁਪਏ ਬਣਦੀ ਹੈ। ਕੁਆਂਟਮ ਸਕੇਪ ਦੀ ਸ਼ੁਰੂਆਤ ਜਗਦੀਪ ਸਿੰਘ ਉਹਨਾਂ ਵੱਲੋਂ ਕੀਤੀ ਗਈ। ਇਹ ਬੈਟਰੀਆਂ ਜੋ ਵਾਹਨਾਂ ਦੀ ਬਿਜਲੀ ਬਚਾਉਂਦੀਆਂ ਨੇ ਅਤੇ ਉਹਨਾਂ ਦੀ ਮਾਈਲੇਜ ਵੀ ਵਧਾਉਂਦੀਆਂ ਨੇ। ਕੁਆਂਟਮ ਸਕੇਪ ਵਿੱਚ ਫੋਕਸਵੈਗਨ ਅਤੇ ਬਿਲ ਗੇਟਸ ਵਰਗੇ ਵਿਸ਼ਵ ਪ੍ਰਸਿੱਧ ਨਿਵੇਸ਼ਕਾਂ ਨੇ ਪੈਸਾ ਲਾਇਆ। ਜਗਦੀਪ ਸਿੰਘ ਨੇ ਆਪਣੀ ਪੜ੍ਹਾਈ ਜਿਹੜੀ ਹੈ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਅਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ MBA ਕੀਤੀ ਹੈ। ਇਹ ਕੰਪਨੀ ਇਲੈਕਟ੍ਰਿਕ ਵਾਹਨਾਂ ਲਈ ਸੋਲਿਡ ਸਟੇਟ ਬੈਟਰੀਆਂ ਬਣਾਉਂਦੀ ਹੈ। ਹੁਣ ਇੱਕ ਨਵੀਂ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਗਈ ਹੈ। 16 ਫਰਵਰੀ 2024 ਨੂੰ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਸੁਖਾਵੀਂ ਹੋ ਸਕੇ। ਸਤਿ ਸ਼੍ਰੀ ਅਕਾਲ, Lok Ran Channel ਤੇ ਤੁਹਾਡਾ ਸਵਾਗਤ ਹੈ। ਮੈਂ Parminder Singh Raipur ਅੱਜ ਇੱਕ ਨਵੇਂ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਸ ਪ੍ਰੋਗਰਾਮ ਨਾਲ ਅਸੀਂ ਇਹ ਤੁਹਾਨੂੰ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਸ਼ਖਸੀਅਤਾਂ ਦੁਨੀਆ ਭਰ ਵਿੱਚ ਨਾਮਣਾ ਤਾਂ ਖੱਟ ਚੁੱਕੀਆਂ ਨੇ, ਆਪਣੀ ਈਨ ਵੀ ਮਨਵਾ ਚੁੱਕੀਆਂ ਨੇ, ਪਰ ਆਮ ਲੋਕਾਂ ਵਿੱਚ ਉਹਨਾਂ ਦਾ ਫਿਲਹਾਲ ਨਾਮ ਨਹੀਂ ਹੋਇਆ। ਉਹ ਸ਼ਖਸੀਅਤਾਂ ਉਸ ਥਾਂ ਤੱਕ ਨਹੀਂ ਪਹੁੰਚ ਸਕੀਆਂ ਜਿੱਥੇ ਤੱਕ ਉਹਨਾਂ ਨੂੰ ਪਹੁੰਚਣਾ ਚਾਹੀਦਾ ਸੀ। ਹਾਂ, ਜਿਹੜਾ ਉਹਨਾਂ ਦਾ ਮੁਕਾਮ ਸੀ, ਜਿਹੜਾ ਉਹਨਾਂ ਦਾ ਲੈਵਲ ਕਹਿ ਲਓ ਜਾਂ ਜਿਹੜੇ ਉਹਨਾਂ ਦੇ ਲੈਵਲ ਦੇ ਬੰਦੇ ਸੀ, ਉਹਨਾਂ ਤੱਕ ਤਾਂ ਉਹ ਮਾਹਰ ਬਣ ਕੇ ਆਪਣੀ ਅਪਰੋਚ ਕਰ ਚੁੱਕੇ ਆ। ਲੇਕਿਨ ਅਸੀਂ ਚਾਹੁੰਦੇ ਸੀ ਕਿ ਜਿਹੜੇ ਬੰਦੇ ਇਸ ਤਰ੍ਹਾਂ ਦੇ ਮਾਰਕੇ ਮਾਰਦੇ ਆ ਦੁਨੀਆ ਭਰ ਵਿੱਚ, ਖਾਸ ਕਰ ਉਹ ਲੋਕ ਜਿਹੜੇ ਦੁਨੀਆ ਦੇ ਵਿੱਚ ਲੋਕਾਂ ਲਈ ਕੰਮ ਕਰ ਰਹੇ ਨੇ ਜਾਂ ਲੋਕਾਂ ਦੀ ਜ਼ਿੰਦਗੀ ਨੂੰ ਸੁਖਾਵਾਂ ਬਣਾਉਣ ਦੀ ਕੋਸ਼ਿਸ਼ ਵਿੱਚ ਨੇ, ਉਹਨਾਂ ਨੂੰ ਹਰ ਇੱਕ ਬੰਦਾ ਜਾਣੇ, ਹਰੇਕ ਬੰਦਾ ਉਹਨਾਂ ਦੀ ਤਾਰੀਫ ਕਰੇ, ਉਹਨਾਂ ਦੀ ਤਕਨੀਕ ਨੂੰ ਜਾਣੇ, ਉਹਨਾਂ ਦੇ ਜਜ਼ਬੇ ਨੂੰ ਜਾਣੇ। ਇਸੇ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ ਇੱਕ ਅਜਿਹੇ ਸ਼ਖਸ ਦੀ ਜਿਹੜਾ ਦੁਨੀਆ ਭਰ ਵਿੱਚ ਰੋਜ਼ਾਨਾ ਦੀ ਕਮਾਈ ਸਭ ਤੋਂ ਵੱਧ ਹੋਣ ਨਾਲ ਜਾਣਿਆ ਜਾਂਦਾ ਕਿ ਉਸ ਦੀ ਕਮਾਈ ਹਰ ਇੱਕ ਦਿਨ ਦੀ ਦੁਨੀਆ ਭਰ ਦੇ ਸਾਰੇ ਲੋਕਾਂ ਨਾਲੋਂ ਕਿਤੇ ਵੱਧ ਹੈ। ਉਹ ਉਹਨਾਂ ਲੋਕਾਂ ਦੇ ਵਿੱਚ ਨਹੀਂ ਆਉਂਦੇ ਜਿਹੜੇ ਬਿਜ਼ਨਸ ਦੇ ਮਾਲਕ ਨੇ ਜਾਂ ਜਿਹੜੇ ਕਰੋੜਾਂ ਅਰਬਾਂ ਰੁਪਏ ਦੀਆਂ ਕੰਪਨੀਆਂ ਬਣਾ ਕੇ ਬੈਠੇ ਨੇ ਜਾਂ ਜਿਨ੍ਹਾਂ ਲੋਕਾਂ ਨੇ ਬਹੁਤ ਵੱਡੇ ਲੈਵਲ ਦੇ ਉੱਤੇ ਕੰਮ ਸ਼ੁਰੂ ਕੀਤੇ ਸੀ। ਲੇਕਿਨ ਇਹ ਬੰਦੇ ਉਹ ਨੇ ਜਿਨ੍ਹਾਂ ਨੇ ਆਪਣੀ ਮਿਹਨਤ ਸਦਕਾ ਇਸ ਮੁਕਾਮ ਨੂੰ ਹਾਸਲ ਕੀਤਾ ਤੇ ਉਹ ਕਾਰੋਬਾਰੀ ਬਣੇ, ਉਹ ਨੌਕਰੀ ਪੇਸ਼ਾ ਲੋਕਾਂ ਚੋਂ ਨਿਕਲੇ ਤੇ ਅੱਜ ਦੁਨੀਆ ਦੇ ਵਿੱਚ ਅਜਿਹੇ ਲੈਵਲ ਤੇ ਪਹੁੰਚੇ ਨੇ ਕਿ ਦੁਨੀਆ ਭਰ ਵਿੱਚ ਲੋਕ ਜਾਣਦੇ ਨੇ ਕਿ ਸਭ ਤੋਂ ਵੱਧ ਰੋਜ਼ਾਨਾ ਦੀ ਕਮਾਈ ਇਹ ਬੰਦਾ, ਇਹ ਵਿਅਕਤੀ ਕਰ ਰਿਹਾ ਹੈ। ਸੋ ਅੱਜ ਅਸੀਂ ਗੱਲ ਕਰਦੇ ਹਾਂ ਉਸ ਸ਼ਖਸੀਅਤ ਦੀ ਜਿਹਦੀ ਰੋਜ਼ਾਨਾ ਦੀ ਕਮਾਈ ਦੱਸੀ ਜਾ ਰਹੀ ਹੈ ਕਿ 48 ਕਰੋੜ ਰੁਪਏ ਹਰ ਰੋਜ਼ ਕਮਾ ਰਿਹਾ ਹੈ। ਉਹ ਇੱਕ ਤਕਨੀਕੀ ਮਾਹਰ ਹੈ।
ਔਰ ਵੱਡੀ ਗੱਲ ਇਹ ਹੈ ਕਿ ਉਹਦਾ ਨਾਮ ਜੋ ਹੈ ਉਹ ਜਗਦੀਪ ਸਿੰਘ ਜਾਣਿਆ ਜਾਂਦਾ ਹੈ। ਜਗਦੀਪ ਸਿੰਘ ਦੁਨੀਆ ਦੇ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਵਿਅਕਤੀਆਂ ਵਜੋਂ ਜਾਣਿਆ ਜਾਂਦਾ ਹੈ। ਜਗਦੀਪ ਸਿੰਘ ਉਹਨਾਂ CEOs ਦੇ ਵਿੱਚੋਂ ਇੱਕ ਹਨ ਜਿਨ੍ਹਾਂ ਦੀ ਕਮਾਈ, ਰੋਜ਼ਾਨਾ ਦੀ ਕਮਾਈ ਦੁਨੀਆ ਭਰ ਦੇ ਵੱਡੇ ਬੰਦਿਆਂ ਦੇ ਨਾਲ ਮੈਚ ਕਰਦੀ ਹੈ। ਉਹ ਹਰ ਰੋਜ਼ ਲਗਭਗ 48 ਕਰੋੜ ਰੁਪਏ ਕਮਾਉਂਦੇ ਨੇ ਅਤੇ ਉਹਨਾਂ ਦੀ ਜਿਹੜੀ ਸਾਲਾਨਾ ਤਨਖਾਹ ਹੈ ਉਹ ਕਰੀਬ 17,500 ਕਰੋੜ ਰੁਪਏ ਬਣਦੀ ਹੈ। ਇਹ ਬੇਮਿਸਾਲ ਕਾਮਯਾਬੀ ਉਹਨਾਂ ਦੀ ਮਿਹਨਤ, ਨਵੀਂ ਤਕਨੀਕ ਅਤੇ ਕੰਮ ਕਰਨ ਦੀ ਸੋਚ ਔਰ ਵੱਡਾ ਕਦਮ ਕਿ ਹਮੇਸ਼ਾ ਅੱਗੇ ਵੱਧਦੇ ਰਹਿਣ ਦੇ ਜਜ਼ਬੇ ਕਾਰਨ ਹੈ। ਉਹਨਾਂ ਦਾ ਮਕਸਦ ਇਹ ਨਹੀਂ ਕਿ ਅੱਗੇ ਵਧਣਾ ਤੇ ਕਿਸੇ ਮੁਕਾਮ ਤੇ ਜਾ ਕੇ ਰੁਕ ਜਾਣਾ ਹੈ। ਹਰ ਰੋਜ਼, ਹਰ ਪਲ ਇਹੀ ਸੋਚ ਨਾਲ ਕੰਮ ਕਰਦੇ ਨੇ ਕਿ ਅੱਗੇ ਹੀ ਵਧਣਾ ਹੈ। ਕੁਆਂਟਮ ਸਕੇਪ ਦੀ ਸ਼ੁਰੂਆਤ ਜਗਦੀਪ ਸਿੰਘ ਉਹਨਾਂ ਵੱਲੋਂ ਕੀਤੀ ਗਈ। 2010 ਦੇ ਵਿੱਚ ਉਹਨਾਂ ਨੇ ਕੁਆਂਟਮ ਸਕੇਪ ਨਾਂ ਦੀ ਇੱਕ ਕੰਪਨੀ ਦੀ ਸਥਾਪਨਾ ਕੀਤੀ। ਇਹ ਕੰਪਨੀ ਇਲੈਕਟ੍ਰਿਕ ਵਾਹਨਾਂ ਲਈ ਸੋਲਿਡ ਸਟੇਟ ਬੈਟਰੀਆਂ ਬਣਾਉਂਦੀ ਹੈ। ਇਹ ਬੈਟਰੀਆਂ ਜੋ ਵਾਹਨਾਂ ਦੀ ਬਿਜਲੀ ਬਚਾਉਂਦੀਆਂ ਨੇ ਅਤੇ ਉਹਨਾਂ ਦੀ ਮਾਈਲੇਜ ਵੀ ਵਧਾਉਂਦੀਆਂ ਨੇ। ਉਹਨਾਂ ਦੀ ਇਹ ਨਵੀਂ ਤਕਨੀਕ ਨੇ ਊਰਜਾ ਦੀ ਦੁਨੀਆ ਵਿੱਚ ਵੱਡਾ ਬਦਲਾਅ ਕੀਤਾ, ਨਵੀਂ ਕ੍ਰਾਂਤੀ ਲੈ ਕੇ ਆਉਂਦੀ। ਵੱਡੇ ਵੱਡੇ ਨਿਵੇਸ਼ਕ ਅਤੇ ਗਲੋਬਲ ਜਾਣ ਪਛਾਣ ਇਸੇ ਕੰਪਨੀ ਦੁਆਰਾ ਉਹਨਾਂ ਦੀ ਹੋਈ ਹੈ। ਕੁਆਂਟਮ ਸਕੇਪ ਵਿੱਚ ਫੋਕਸਵੈਗਨ ਅਤੇ ਬਿਲ ਗੇਟਸ ਵਰਗੇ ਵਿਸ਼ਵ ਪ੍ਰਸਿੱਧ ਨਿਵੇਸ਼ਕਾਂ ਨੇ ਪੈਸਾ ਲਾਇਆ ਹੈ। ਇਸ ਨੇ ਕੰਪਨੀ ਨੂੰ ਦੁਨੀਆ ਭਰ ਵਿੱਚ ਪਛਾਣ ਦਵਾਈ ਅਤੇ ਇਸ ਦੀ ਕੀਮਤ ਅਰਬਾਂ ਰੁਪਏ ਤੱਕ ਪਹੁੰਚ ਗਈ। ਜੇ ਉਹਨਾਂ ਦੀ ਸਿੱਖਿਆ ਅਤੇ ਅਨੁਭਵ ਦੀ ਗੱਲ ਕਰੀਏ, ਜਗਦੀਪ ਸਿੰਘ ਨੇ ਆਪਣੀ ਪੜ੍ਹਾਈ ਜਿਹੜੀ ਹੈ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਅਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਤੋਂ MBA ਕੀਤੀ ਹੈ। ਆਪਣਾ ਕਾਰੋਬਾਰ ਸ਼ੁਰੂ ਕਰਨ ਤੋਂ ਪਹਿਲਾਂ ਉਹ ਕਈ ਵੱਡੀ ਕੰਪਨੀਆਂ ਵਿੱਚ ਉੱਚੇ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ। ਤਨਖਾਹ ਤੇ ਸ਼ੇਅਰਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਤਨਖਾਹ ਦਾ ਵੱਡਾ ਹਿੱਸਾ ਜਿਹੜਾ ਹੈ ਉਹਨਾਂ ਨੂੰ ਕੰਪਨੀ ਦੇ ਸਟਾਕ ਆਪਸ਼ਨ ਦੇ ਰੂਪ ਵਿੱਚ ਮਿਲਿਆ ਹੈ, ਜਿਸ ਦੀ ਕੁੱਲ ਕੀਮਤ 19,000 ਕਰੋੜ ਰੁਪਏ ਦੇ ਕਰੀਬ ਦੱਸੀ ਜਾਂਦੀ ਹੈ। ਇਹ ਦੱਸਦਾ ਹੈ ਕਿ ਉਹਨਾਂ ਨੇ ਕਿੰਨੀ ਮਿਹਨਤ ਕੀਤੀ, ਕੁਆਂਟਮ ਸਕੇਪ ਨੂੰ ਕਿੰਨਾ ਉੱਚਾ ਲੈ ਕੇ ਗਏ ਅਤੇ ਦਿਨ ਰਾਤ ਹਰ ਪਲ ਇਸ ਕੰਪਨੀ ਲਈ ਕੰਮ ਕੀਤਾ।
ਹੁਣ ਇੱਕ ਨਵੀਂ ਸ਼ੁਰੂਆਤ ਉਹਨਾਂ ਵੱਲੋਂ ਕੀਤੀ ਗਈ ਹੈ। 16 ਫਰਵਰੀ 2024 ਨੂੰ ਉਹਨਾਂ ਨੇ ਇਸ ਕੰਪਨੀ ਦੇ CEO ਦਾ ਅਹੁਦਾ ਛੱਡ ਦਿੱਤਾ ਸੀ, ਜਿਸ ਤੇ ਕਿਸੇ ਹੋਰ ਨੂੰ ਇਹ ਜ਼ਿੰਮੇਵਾਰੀ ਸੌਂਪੀ ਗਈ। ਪਰ ਉਹ ਇੱਥੇ ਨਹੀਂ ਰੁਕੇ। ਆਪਣੇ ਸੁਭਾਅ ਮੁਤਾਬਕ ਹੁਣ ਉਹ ਇੱਕ ਸਟੀਲ ਸਟਾਰਟਅੱਪ ਦੇ CEO ਹਨ, ਜਿਸ ਦਾ ਨਾਮ ਹਾਲੇ ਜਨਤਕ ਨਹੀਂ ਕੀਤਾ ਗਿਆ। ਇਸ ਨਵੇਂ ਪ੍ਰੋਜੈਕਟ 'ਚ ਉਹ ਟੈਕਨੋਲੋਜੀ ਰਾਹੀਂ ਆਮ ਲੋਕਾਂ ਦੀ ਜ਼ਿੰਦਗੀ ਨੂੰ ਆਸਾਨ ਬਣਾਉਣ ਲਈ ਕੰਮ ਕਰ ਰਹੇ ਨੇ। ਆਪਣੇ ਸੋਸ਼ਲ ਮੀਡੀਆ ਅਕਾਊਂਟ ਸਟਾਰਟਅਪ JAG ਤੇ ਉਹ ਆਪਣੇ ਨਵੇਂ-ਨਵੇਂ ਆਈਡੀਆਜ਼ ਅਤੇ ਆਪਣੇ ਕੰਮ ਕਰਨ ਦੇ ਤਰੀਕੇ, ਆਪਣੇ ਕੰਮ ਸੰਬੰਧੀ ਸਾਰੀ ਜਾਣਕਾਰੀ ਜਿਹੜੀ ਹੈਗੀ ਆ, ਉਹ ਨਾਲ-ਨਾਲ ਸਾਂਝੇ ਕਰਦੇ ਨੇ ਅਤੇ ਇਹਤੇ ਜਾ ਕੇ ਤੁਸੀਂ ਵੀ ਉਹਨਾਂ ਦੇ ਆਈਡੀਆਜ਼ ਨਾਲ ਰੂਬਰੂ ਹੋ ਸਕਦੇ ਹੋ। ਉਹਨਾਂ ਦਾ ਮਕਸਦ ਹੈ ਕਿ ਟੈਕਨੋਲੋਜੀ ਨੂੰ ਆਮ ਲੋਕਾਂ ਤੱਕ ਆਸਾਨ ਭਾਸ਼ਾ ਅਤੇ ਆਸਾਨ ਤਰੀਕੇ ਨਾਲ ਪਹੁੰਚਾਇਆ ਜਾਵੇ, ਜਿਸ ਨਾਲ ਆਮ ਬੰਦੇ ਦੀ ਜ਼ਿੰਦਗੀ ਜਿਹੜੀ ਹੈਗੀ ਹੈ ਉਹ ਸੁਖਾਵੀਂ ਹੋ ਸਕੇ। ਇਸ ਪ੍ਰੋਗਰਾਮ ਵਿੱਚ ਫਿਲਹਾਲ ਇੰਨਾ ਹੀ। ਕਿਸੇ ਹੋਰ ਨਵੀਂ ਸ਼ਖਸੀਅਤ ਦੇ ਵੇਰਵੇ ਨਾਲ ਤੁਹਾਨੂੰ ਦੁਬਾਰਾ ਫੇਰ ਮਿਲਾਂਗੇ। ਤਦ ਤੱਕ ਲਈ ਇਜਾਜ਼ਤ ਦਿਓ। ਧੰਨਵਾਦ।